ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ, ਸਾਡੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਦਿੱਤੀਆਂ ਸੀਗੀਆਂ, ਉਹ ਇੱਕ ਇੱਕ ਕਰਕੇ ਅਸੀਂ ਪੂਰੀਆਂ ਕਰ ਰਹੇ ਸੀਗੇ। ਮੈਂ ਸਮਝਦਾ ਉਹਨਾਂ ਗਰੰਟੀਆਂ ਜਿਹੜੀਆਂ ਅਸੀਂ ਪੂਰੀਆਂ ਕੀਤੀਆਂ ਨੇ, ਉਹਨਾਂ ਤੇ ਮੋਹਰ ਜਿਹੜੀ ਆ ਜਲੰਧਰ ਵੈਸਟ ਦੇ ਲੋਕਾਂ ਨੇ ਲਾਈ ਆ, ਪੰਜਾਬ ਦੇ ਲੋਕਾਂ ਨੇ ਲਾਈ ਆ। ਔਰ ਮੈਂ ਸਮਝਦਾ ਆਪੋਜੀਸ਼ਨ ਪਾਰਟੀਆਂ ਨੂੰ, ਚਾਹੇ ਉਹ ਕਾਂਗਰਸ ਪਾਰਟੀ ਆ, ਚਾਹੇ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਆ, ਉਹਨੇ ਇੱਕ ਸਿਗਨਲ ਦਿੱਤਾ ਗਿਆ, ਇੱਕ ਮੈਸੇਜ ਦਿੱਤਾ ਗਿਆ ਕਿ ਅੱਜ ਵੀ ਪੰਜਾਬ ਦੇ ਲੋਕ ਅੱਜ ਵੀ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੇ ਨਾਲ ਡਟ ਕੇ ਚਟਾਨ ਦੀ ਤਰ੍ਹਾਂ ਖੜੇ ਨੇ।
So, uh, well, uh, this is the reaction from the Finance Minister of
ਲੱਗਦਾ ਨਹੀਂ ਚੰਨੀ ਫੈਕਟਰ ਕੰਮ ਨਹੀਂ ਆਇਆ ਇਸ ਵਾਰੀ ਉੱਥੇ Jalandhar 'ਚ?
ਦੇਖੋ, ਚਾਹੇ ਚੰਨੀ ਸਾਹਿਬ ਨੇ, ਚਾਹੇ ਕੋਈ ਹੋਰ ਆ, ਕੋਈ ਪੰਜਾਬ 'ਚ ਕੰਮ ਨਹੀਂ ਆਉਣਾ।
uh, Punjab, who has already
ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦਾ ਜਲਵਾ ਜਿਹੜਾ ਮੈਂ ਸਮਝਦਾ ਦੋ ਹਜ਼ਾਰ ਸਤਾਰਾਂ 'ਚੋਂ ਸਟਾਰਟ ਹੋਇਆ ਸੀ, ਬਾਈ 'ਚ ਤੂਫਾਨ ਦੀ ਤਰ੍ਹਾਂ ਆਇਆ, ਉਹ ਜਲਵਾ ਅੱਜ ਵੀ ਕਾਇਮ ਆ।
ਯਾਰ ਨੀਚੇ ਕਰ ਲੈ ਭਰਾਵਾ, ਵਿੱਚ ਹੀ ਵੜਿਆ ਹੋਇਆ।
ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਨੀਤੀਆਂ ਤੇ, ਸਰਕਾਰ ਦੀਆਂ ਨੀਤੀਆਂ ਤੇ ਲੋਕ ਜਿਹੜਾ ਉਹ ਮੋਹਰ ਲਾ ਰਹੇ ਨੇਗੇ। ਇਹ ਜਿਹੜੀ ਮੋਹਰ ਆ, ਇਹ ਬਹੁਤ ਵੱਡੇ ਮਾਰਜਨ ਦੇ ਨਾਲ ਲੱਗ ਰਹੀ ਆ, ਬਹੁਤ ਵੱਡੇ ਭਾਰੀ ਫਤਵੇ ਦੇ ਨਾਲ ਲੱਗ ਰਹੀ ਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪੂਰੀ ਤਰ੍ਹਾਂ ਖੁਸ਼ ਨੇ।
ਠੀਕ।